ਇੱਕ ਪਾਸੇ ਪੰਜਾਬ ਸਰਕਾਰ ਸਿਹਤ ਵਿਭਾਗ ਦੀਆਂ ਸਹੂਲਤਾਂ ਨੂੰ ਲੈ ਕੇ ਆਏ ਦਿਨ ਨਵੇਂ-ਨਵੇਂ ਉਪਰਾਲੇ ਕੀਤੇ ਜਾਂਦੇ ਹਨ, ਪਰ ਜੇ ਸਰਕਾਰੀ ਹਸਪਤਾਲਾਂ ਦੇ ਸਿਸਟਮ ਦੀ ਗੱਲ ਕਰੀਏ ਤਾਂ ਉਹ ਰੱਬ ਆਸਰੇ ਹੀ ਚੱਲ ਰਹੇ ਹਨ। ਤੁਹਾਨੂੰ ਇੱਕ ਅੱਜ ਐਸਾ ਕੇਸ ਮਿਲਾਉਂਦੇ ਹਾਂ ਕਿ ਇੱਕ ਐ- ਨੌਜਵਾਨ ਸੀ ਜੋ ਸਰਕਾਰੀ ਹਸਪੀਟਲ ਦੇ ਵਿੱਚ ਜਾਂਦਾ ਆਪਣਾ ਇਲਾਜ ਕਰਵਾਉਣ ਲਈ, ਪਰ ਇਲਾਜ ਤਾਂ ਦੂਰ ਦੀ ਗੱਲ ਆ, ਉਹਦੇ ਦਿਮਾਗ ਤੇ ਇੱਕ ਨਵੀਂ ਟੈਨਸ਼ਨ ਪੈ ਜਾਂਦੀ ਹੈ। ਬਾਕੀ ਜਾਣਕਾਰੀ ਲੈਣ ਲਈ ਸਾਡੇ ਨਾਲ ਵੀਰ ਮੌਜੂਦ ਹੈ। ਕੀ ਨਾਮ ਹੈ?
ਹਰਦੀਪ ਸਿੰਘ ਹੈ ਜੀ।
ਕਿਹੜਾ ਪਿੰਡ?
ਜੇਲ੍ਹ ਕਲਾਂ ਜੀ।
ਭਾਜੀ, ਉਰੇ ਆਏ ਸੀਗੇ, ਕੀ ਕਾਰਨ ਸੀਗਾ, ਕੀ ਬਿਮਾਰੀ ਸੀ?
ਬਈ ਜੀ, ਮੈਂ ਅੱਠ ਤਰੀਕ ਨੂੰ ਆਇਆ ਸੀਗਾ, ਐਡਮਿਟ ਹੋ ਗਿਆ ਸੀ ਇੱਥੇ। ਮੈਨੂੰ ਪੀਲੀਏ ਦੀ ਪ੍ਰੋਬਲਮ ਸੀਗੀ ਜੀ। ਅਤੇ ਉਸ ਤੋਂ ਬਾਅਦ ਨੌ ਤਰੀਕ ਨੂੰ ਡਾਕਟਰ ਸਾਹਿਬ ਆਏ ਅਤੇ ਉਹਨਾਂ ਨੇ ਟੈਸਟ ਲਿਖੇ ਕਿ ਪੱਚੀ ਨੰਬਰ ਕਮਰੇ 'ਚੋਂ ਸਰਕਾਰੀ ਲੈਬੋਰਟਰੀ 'ਚੋਂ ਤੁਸੀਂ ਟੈਸਟ ਕਰਾ ਲਓ ਜੀ। ਮੈਂ ਟੈਸਟ ਵਾਸਤੇ ਸੈਂਪਲ ਦੇ ਤਾ ਜੀ ਨੌ ਤਰੀਕ ਨੂੰ ਜੀ, ਅਤੇ ਟੈ ਰਿਪੋਰਟ ਆਈ ਦਸ ਤਰੀਕ ਨੂੰ ਜੀ।
ਕਿਹੜੇ ਡਾਕਟਰ ਨੂੰ ਦਿਖਾਇਆ ਸੀ?
ਪਹਿਲਾਂ ਡਾਕਟਰ ਹਿਮਾਂਸ਼ੂ ਗਰਗ ਜੀ ਨੇ ਜੀ, ਉਹਨਾਂ ਨੇ ਲਿਖਿਆ ਸੀ ਕਿ ਇਹ ਟੈਸਟ ਕਰਾਓ ਜੀ। ਉਸ ਤੋਂ ਬਾਅਦ ਨੌ ਤਰੀਕ ਨੂੰ ਮੈਂ ਸੈਂਪਲ ਦੇ ਤਾ ਸੀ, ਦਸ ਨੂੰ ਰਿਪੋਰਟ ਆਈ ਹੈ ਜੀ। ਅਤੇ ਜਦੋਂ ਰਿਪੋਰਟ ਆਈ, ਮੈਂ ਮਿੱਤਰ ਸੀ ਜੀ ਮੇਰਾ, ਲੈਬੋਰਟਰੀ ਦਾ ਕੰਮ ਕਰ
ਕਿਹੜੀ ਰਿਪੋਰਟ ਹੈ? ਪਹਿਲਾਂ ਸਾਡੇ ਦਰਸ਼ਕਾਂ ਨੂੰ ਰਿਪੋਰਟ ਦਿਖਾਓ।
ਰਿਪੋਰਟ ਇਹ ਹੈ ਜੀ, ਆਹ ਰਿਪੋਰਟ ਹੈ ਜੀ। ਇਹੀ ਰਿਪੋਰਟ ਮੈਂ ਆਪਣੇ ਮਿੱਤਰ ਨੂੰ ਭੇਜੀ ਜੀ, ਉਹ ਲੈਬੋਰਟਰੀ ਦਾ ਕੰਮ ਕਰਦਾ।
ਕੀ ਇਹ ਜਿਹਾ ਰਿਪੋਰਟ 'ਚ ਕੀ ਆ ਗਿਆ?
ਉਹੀ ਦੱਸਦਾ ਜੀ ਮੈਂ। ਉਹ ਮੇਰਾ ਮਿੱਤਰ ਕਹਿੰਦਾ ਕਿ ਇਹ ਤੁਹਾਡੀ ਰਿਪੋਰਟ ਗਲਤ ਹੈ। ਮੈਂ ਕਿਹਾ ਇਹ 'ਚ ਕੀ ਆਇਆ ਜੀ, ਦੱਸੋਗੇ? ਉਹ ਕਹਿੰਦਾ ਕਿ ਤੁਹਾਡੇ ਜਿਹੜੇ ਗੁਰਦੇ ਆ ਉਹ ਸੱਤਰ ਪਰਸੈਂਟ ਖਰਾਬ ਦਿਖਾਏ ਗਏ ਇਹਦੇ 'ਚ, ਅਤੇ ਜਦ ਕਿ ਪੀਲੀਆ, ਮੈਨੂੰ ਪੀਲੀਆ ਸੀ, ਪੀਲੀਆ ਨੋਰਮਲ ਦਿਖਾਇਆ ਗਿਆ ਜੀ।
ਅੱਛਾ ਜੀ।
ਅਤੇ ਇਹੀ ਤਾਂ ਉਹ ਕਹਿੰਦਾ ਮੈਂ ਪਹਿਲਾਂ ਇਹ ਜਿਹੜੀ ਰਿਪੋਰਟ ਆਈ ਹੈ ਮੈਂ ਅੰਦਰ ਜਮ੍ਹਾਂ ਕਰਾ ਤੀ, ਜਿਹੜੇ ਮੇਰੀ ਦੇਖਭਾਲ ਕਰਦੇ ਆ ਜੀ।
ਕੌਣ ਕਰਦਾ ਤੁਹਾਡੀ ਕੋਈ?
ਅੰਦਰ ਮੈਡਮ ਬੈਠੇ ਆ ਜੀ, ਅਤੇ ਉਹੀ ਦਵਾਈ ਉਹ ਕਰਦੇ ਦਿੰਦੇ ਆ ਸਾਨੂੰ, ਗੇੜੇ ਮਾਰਦੇ ਆ। ਅਤੇ ਜੇ ਇਹੀ ਰਿਪੋਰਟ ਦੇ ਹਿਸਾਬ ਨਾਲ ਮੈਨੂੰ ਕੋਈ ਟੀਕਾ ਜਾਂ ਕੋਈ ਦਵਾਈ ਲਾ ਦਿੰਦੇ ਤਾਂ ਮੇਰਾ ਨੁਕਸਾਨ ਹੋ ਸਕਦਾ ਸੀ ਜੀ। ਉਹ ਮੇਰੇ ਮਿੱਤਰ ਨੇ ਮੈਨੂੰ ਸਲਾਹ ਦਿੱਤੀ ਕਿ ਤੂੰ ਇਹੀ ਰਿਪੋਰਟ ਆਪਣਾ ਟੈਸਟ ਤੂੰ ਕਿਸੇ ਹੋਰ ਲੈਬੋਰਟਰੀ ਤੋਂ ਕਰਾਏ। ਫਿਰ ਮੈਂ ਅੰਦਰ ਇੱਕ ਕ੍ਰਿਸ਼ਨਾ ਲੈਬ ਬਣੀ ਹੋਈ ਹੈ, ਉਹਦੇ 'ਚੋਂ ਕਰਵਾਏ ਜੀ।
ਉਹ ਵੀ ਸਰਕਾਰੀ ਹਸਪਤਾਲ?
ਹਾਂਜੀ, ਉਹ ਅੰਦਰ ਹੀ ਹੈ ਜੀ। ਅਤੇ ਜਦੋਂ ਮੈਂ ਉਹਨਾਂ ਤੋਂ ਟੈਸਟ ਕਰਾਏ ਜੀ, ਮੇਰਾ ਪੀਲੀਆ ਉੱਨੀ ਤੋਂ ਘੱਟ ਕੇ ਬਾਰਾਂ ਪੁਆਇੰਟ ਸੱਤਰ ਐਮ ਜੀ 'ਤੇ ਆ ਗਿਆ ਸੀ ਜੀ। ਅਤੇ ਜਦ ਕਿ ਉਹਦੇ 'ਚ ਗੁਰਦਿਆਂ 'ਚ ਉੱਥੇ ਉਹਨਾਂ ਨੇ ਕੋਈ ਪ੍ਰੋਬਲਮ ਨਹੀਂ ਦਿਖਾਈ, ਮੇਰੇ ਠੀਕ ਨੇ, ਨੋਰਮਲ ਨੇ। ਮੈਨੂੰ ਨਵੀਂ ਟੈਨਸ਼ਨ ਪਾ ਤੀ ਜੀ।
ਉਹ ਜਿਹੜੀ ਕ੍ਰਿਸ਼ਨਾ ਵਾਲੀ ਤੁਸੀਂ ਕਹਿ ਰਹੇ ਹੋ, ਉਹ ਵੀ ਸਾਡੀ ਰਿਪੋਰਟ ਦਿਖਾਓ ਮੁੰਡੇ।
ਆਹ ਸੀ ਆਹ ਰਿਪੋਰਟ ਆ। ਫਿਰ ਮੈਂ ਯੂਰੀਆ ਦਾ ਟੈਸਟ ਕਰਾਇਆ ਜੀ, ਇਹ ਬਿਲਕੁਲ ਨੋਰਮਲ ਆਇਆ ਜੀ।
ਵੀ ਦਿਮਾਗ ਇੱਕਦਮ ਸ਼ੋਰਟ ਹੋ ਗਿਆ ਹੋਊਗਾ ਕਿ ਯਾਰ ਮੇਰੇ ਕੇ ਗੁਰਦੇ ਹੀ ਦੋਏ ਗਏ।
ਹੋ ਗਿਆ ਸੀ, ਹੋ ਗਿਆ ਸੀ ਜੀ। ਮੈਨੂੰ ਟੈਨਸ਼ਨ ਪੈ ਗਈ ਸੀ।
ਅੱਛਾ ਜੀ।
ਮੈਂ ਕਿਹਾ ਯਾਰ ਇਹ ਨਵੀਂ ਪ੍ਰੋਬਲਮ ਖੜੀ ਹੋ ਗਈ। ਉਹ ਤਾਂ ਚਲੋ ਗੌਰ ਕਰ ਲਈ ਜੀ ਆਪਾਂ।
ਮੇਰਾ ਮਿੱਤਰ ਕਹਿੰਦਾ ਤੂੰ ਬਾਹਰੋਂ ਟੈਸਟ ਕਰਾ, ਉਹਨਾਂ ਨੇ ਰਾਏ ਦਿੱਤੀ ਜੀ। ਫਿਰ ਮੈਂ ਬਾਹਰੋਂ ਟੈਸਟ ਕਰਾਏ, ਫਿਰ ਮੇਰਾ ਮਨ ਟਿਕਿਆ ਵੀ ਹਾਂ ਯਾਰ।
ਇਸ ਸੰਬੰਧ ਤੁਸੀਂ ਕਿਸੇ ਸੀਨੀਅਰ ਡਾਕਟਰ ਨੂੰ ਮਿਲੇ ਕਿ ਭਾਈ ਮੈਂ ਆ ਕੀ ਹੋ ਗਿਆ, ਮੇਰੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਸੀ?
ਇੱਕ ਸੌ ਚਾਰ 'ਤੇ ਕਾਲ ਕੀਤੀ ਸੀ ਜੀ। ਉਹ ਕਹਿੰਦੇ ਡਾਕਟਰ ਸਾਹਿਬ ਨੂੰ ਇਹਦੀ ਸ਼ਿਕਾਇਤ ਕਰੋ, ਜੇ ਤੁਹਾਡੀ ਡਾਕਟਰ ਸਾਹਿਬ ਨਹੀਂ ਸੁਣਦੇ ਤਾਂ ਸਾਨੂੰ ਦੁਬਾਰਾ ਕਾਲ ਕਰੋ।
ਕੀ ਡਾਕਟਰ ਸਾਹਿਬ ਨੇ ਫਿਰ ਤੁਸੀਂ ਜਦੋਂ ਮਿਲੇ ਹੋ, ਉਹਨਾਂ ਨੇ ਤੁਹਾਡੀ ਫਰਿਆਦ ਸੁਣੀ?
ਸੁਬਾਹ ਆਏ ਸੀ ਰਾਊਂਡ 'ਤੇ, ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੇ ਕੁਛ ਨਹੀਂ ਬੋਲੇ। ਉਸ ਉਹ ਡਾਕਟਰ ਰਾਹੁਲ ਜੀ ਸੀ ਜੀ।
ਕਿਹੜੇ ਡਾਕਟਰ ਸੀ? ਅੱਛਾ, ਕੋਈ ਉਹਨਾਂ ਨੇ ਅ- ਅਣਸੁਣੀ ਕਰਤੀ ਗੱਲ ਤੁਹਾਡੀ?
ਬਸ ਸੁਣ ਲਈ ਜੀ, ਅੱਗੇ ਕੀ ਉਹ ਕਰਨਗੇ ਉਹ ਉਹਨਾਂ ਨੇ ਕੁਛ ਨਹੀਂ ਦੱਸਿਆ ਜੀ ਮੈਨੂੰ। ਗੱਲ ਸੁਣ ਲਈ ਸੀ, ਅੱਗੇ ਕੀ ਕਾਰਵਾਈ ਕਰਨਗੇ ਨਾ ਕਰਨਗੇ ਉਹ ਨਹੀਂ ਮੈਨੂੰ ਦੱਸਿਆ ਜੀ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਤਾਂ ਮੰਗ ਇਹੀ ਕਰਦਾ ਜੀ, ਜਿਨ੍ਹਾਂ ਨੇ ਇਹ ਗਲਤ ਰਿਪੋਰਟ ਬਣਾਈ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਮੇਰਾ ਨੁਕਸਾਨ ਹੋ ਸਕਦਾ ਹੈ। ਜਿਹੜੀ ਚੀਜ਼ ਦੀ ਮੈਨੂੰ ਪ੍ਰੋਬਲਮ ਹੀ ਹੈ ਨਹੀਂ, ਉਹ ਦਿਖਾਈ ਗਈ ਹੈ ਇਹਦੇ 'ਚ। ਜਿਹੜੀ ਚੀਜ਼ ਦੀ ਪ੍ਰੋਬਲਮ ਹੈਗੀ ਆ ਉਹ ਉਹ ਜਮੀ ਨੋਰਮਲ ਦਿਖਾਈ ਗਈ। ਪੀਲੀਆ ਮੈਨੂੰ ਇੱਦਾਂ ਦਿਖਾਇਆ ਗਿਆ ਕਿ ਜਿੱਦਾਂ ਮੈਨੂੰ ਕਦੇ ਪੀਲੀਏ ਨਾ ਹੋਇਆ ਹੋਵੇ।
ਗੁਰਦੇ ਸੱਤਰ ਪਰਸੈਂਟ।
ਹਾਂਜੀ।
ਇਹ ਸਾਨੂੰ ਨੌਜਵਾਨ ਜਿਨ੍ਹਾਂ ਨੇ ਸਰਕਾਰੀ ਹਸਪੀਟਲ ਵਿੱਚ ਆਉਂਦੇ ਨੇ, ਕਿਉਂਕਿ ਹਰ ਇੱਕ ਜਿਹੜਾ ਗਰੀਬ ਇਨਸਾਨ ਹੈ ਤਕਰੀਬਨ ਉਹ ਸਰਕਾਰੀ ਹਸਪੀਟਲ ਦੇ ਵਿੱਚ ਹੀ ਅਪਰੋਚ ਕਰਦਾ ਹੈ, ਕਿਉਂਕਿ ਜੇ ਪ੍ਰਾਈਵੇਟ ਹਸਪੀਟਲਾਂ ਦੀ ਗੱਲ ਕਰੀਏ ਤਾਂ ਉੱਥੋਂ ਦੇ ਜਿਹੜੇ ਖਰਚੇ ਨੇ ਬਹੁਤ ਜ਼ਿਆਦਾ ਹੋ ਜਾਂਦੇ ਨੇ। ਇਸ ਕਾਰਨ ਹਰ ਜਿਹੜਾ ਨੋਰਮਲ ਇਨਸਾਨ ਹੈ ਜਾਂ ਗਰੀਬ ਇਨਸਾਨ, ਉਹ ਆਖਦਾ ਹੈ ਕਿ ਮੈਂ ਆਪਣਾ ਸਰਕਾਰੀ ਹਸਪੀਟਲ ਦੇ ਵਿੱਚ ਜਾ ਕੇ ਇਲਾਜ ਕਰਵਾਵਾਂ, ਪਰ ਜਦੋਂ ਉਸ ਨਾਲ ਇਹੋ ਜਿਹਾ ਖਿਲਵਾੜ ਕੀਤਾ ਜਾਂਦਾ, ਦਿਮਾਗ ਤੇ ਉਹਦੇ ਕਿੰਨੀ ਟੈਨਸ਼ਨ, ਤੁਸੀਂ ਦੇਖ ਸਕਦੇ ਹੋ ਵੀਰ ਦੀ ਤੇ ਹਾਲਤ, ਕਿਉਂਕਿ ਸੱਤਰ ਪਰਸੈਂਟ ਜਦੋਂ ਗੁਰਦੇ ਫੇਲ ਹੋ ਜਾਣ ਤਾਂ ਬੰਦੇ ਦੇ ਦਿਮਾਗ ਤੇ ਕਿੰਨੀ ਟੈਨਸ਼ਨ ਹੋ ਜਾਂਦੀ ਹੈ। ਇਸ ਸੰਬੰਧ ਦੇ ਵਿੱਚ ਅਸੀਂ ਡਾਕਟਰ ਰਾਹੁਲ ਨਾਲ ਵੀ ਗੱਲ ਕਰਾਂਗੇ। ਪੇਸ਼ੈਂਟ ਹਸਪਤਾਲ ਜਾਂਦਾ, ਜਿਹਦੀ ਰਿਪੋਰਟ ਗਲਤ ਹੈ, ਉਹ ਦਿਮਾਗ ਤੇ ਇੰਨੀ ਗਲਤ ਹੋਈ ਕਿ ਟੈਨਸ਼ਨ ਵੀ ਪੈ ਚੁੱਕੀ ਹੈ।
ਹਾਂ, ਇਸ ਸੰਬੰਧੀ ਮੈਨੂੰ ਅੱਜ ਮੀਡੀਆ ਖਬਰਾਂ ਤੋਂ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਤੋਂ ਇੱਕ ਮੈਸੇਜ ਪ੍ਰਾਪਤ ਹੋਇਆ ਸੀਗਾ ਵੀ ਜਿਹੜੀ ਇੱਕ ਰਿਪੋਰਟ ਹੈਗੀ, ਉਹਦੇ ਵਿੱਚ ਜਿਹੜਾ ਮਰੀਜ਼ ਉਹ ਸੈਟੀਸਫਾਈ ਨਹੀਂ ਹੈਗੀ, ਉਹਨੂੰ ਡਾਊਟ ਹੈ ਵੀ ਮੇਰੀ ਰਿਪੋਰਟ ਹੈਗੀ ਉਹ ਗਲਤ ਦਿੱਤੀ ਗਈ ਹੈ। ਇਹ ਸਾਰੇ ਅਹ, ਨੂੰ ਧਿਆਨ 'ਚ ਰੱਖਦੇ ਹੋਏ ਰਿਟਨ ਦੇ ਵਿੱਚ ਇੱਕ ਇਨਕੁਆਇਰੀ ਮਾਰਕ ਕਰ ਦਿੱਤੀ ਹੈਗੀ, ਜਿਹਦੀ ਰਿਪੋਰਟ ਸਾਡੇ ਕੋਲ ਕੱਲ੍ਹ ਆ ਜਾਏਗੀ। ਜੋ ਵੀ ਬੰਦਾ ਦੋਸ਼ੀ ਪਾਇਆ ਜਾਊਗਾ, ਉਹਦੇ ਬਣਦੀ ਕਾਰਵਾਈ ਜਿਹੜੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਨਹੀਂ ਤਾਂ ਜੇ ਆਪਾਂ ਰਿਪੋਰਟ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਕਿ ਜਦੋਂ ਸਰਕਾਰੀ ਲੈਬੋਰਟਰੀ 'ਚੋਂ ਅਸੀਂ ਕਰਾਉਂਦੇ ਹਾਂ ਤਾਂ ਉੱਥੇ ਉਹਦੇ ਜਿਹੜੇ ਗੁਰਦੇ ਨੇ ਫੇਲ ਦੱਸੇ ਜਾਂਦੇ ਨੇ ਸੱਤਰ ਪਰਸੈਂਟ, ਜਿਹੜੀ ਸੇਮ ਰਿਪੋਰਟ ਆ ਜਿਹੜੀ ਬਾਹਰ ਆਉਂਦੀ ਹੈ ਤਾਂ ਉਹ 'ਚ ਕਹਿੰਦੇ ਕਿ ਓਕੇ ਨੇ।
ਹਾਂ, ਇਸੇ ਸੰਬੰਧ ਦੇ ਵਿੱਚ ਤੱਥਾਂ ਨੂੰ ਪਛਾਣਨ ਵਾਸਤੇ, ਜਾਣਨ ਵਾਸਤੇ ਇਨਕੁਆਇਰੀ ਮਾਰਕ ਕੀਤੀ ਹੈ ਕਿ ਜੋ ਵੀ ਰਿਪੋਰਟ ਹੋਊਗੀ ਉਹ ਆਪ ਜੀ ਨੂੰ ਜਿਹੜੇ ਕੱਲ੍ਹ ਨੂੰ ਉਹ ਦੇ ਦਿੱਤੀ ਜਾਵੇਗੀ।
ਇਹ ਸਨ ਸਾਡੇ ਨਾਲ ਸਿਵਲ ਸਰਜਨ ਸੰਗਰੂਰ ਡਾਕਟਰ ਕਿਰਪਾਲ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੀ ਇੱਕ ਰਿਪੋਰਟ ਆਉਂਦੀ ਹੈ ਜ਼ਰੂਰ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਿਹੜੀ ਅ, ਹਸਪਤਾਲ ਦੀ ਗੱਲ ਕਰੀ ਜਾਵੇ ਤਾਂ ਜਿਹੜੀ ਉੱਥੋਂ ਦੀ ਰਿਪੋਰਟ ਸੀ ਉਹ ਕਿਤੇ ਨਾ ਕਿਤੇ ਸ਼ਾਇਦ ਗਲਤ ਹੋ ਸਕਦੀ ਹੈ। ਉਸ ਤੱਥਾਂ ਦੇ ਆਧਾਰ ਤੇ ਇਹਨਾਂ ਵੱਲੋਂ ਇੱਕ ਟੀਮ ਵੀ ਨਿਰਧਾਰਤ ਕੀਤੀ ਗਈ ਹੈ ਤੇ ਇਹਨਾਂ ਵੱਲੋਂ ਆਸ਼ਵਾਸਨ ਵੀ ਦਿੱਤਾ ਗਿਆ ਕਿ ਜੋ ਇਸ ਦਾ ਦੋਸ਼ੀ ਹੋਵੇਗਾ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।